ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਉਸ ਯਹੋਵਾ ਪਰਮੇਸ਼ਵਰ ਦਾ, ਜਿਨ੍ਹਾਂ ਦੀ ਇਹ ਮਿਨਿਸਟਰੀ ਆ, Yahova Ministry. ਧੰਨਵਾਦ ਕਰਦਾ ਖੁਦਾ ਦਾ। ਮੈਂ ਤੁਹਾਡਾ ਆਪਣਾ ਪਰਮੇਸ਼ਵਰ ਦਾ, ਖੁਦਾਵੰਦ ਦਾ ਦਾਸ ਪਾਸਟਰ ਦਵਿੰਦਰ ਸਿੰਘ ਭੁੱਲਰ। ਅ, ਸ਼ੁੱਕਰਵਾਰ ਰਾਤ ਨੂੰ ਮੇਰਾ ਐਕਸੀਡੈਂਟ ਹੋਇਆ ਸੀਗਾ। ਕਈ ਚਲੋ ਕਾਰਨ ਬਣ ਜਾਂਦੇ ਆ, ਤੇ ਸ਼ਨੀਵਾਰ ਨੂੰ ਖੁਦਾ ਨੇ ਪਰਮੇਸ਼ਵਰ ਦੇ ਹੁਕਮਾਂ ਦੇ ਨਾਲ ਇਹ ਮਿਨਿਸਟਰੀ ਸ਼ੁਰੂ ਹੋਈ ਆ, Yahova Ministry. ਤਾਂ ਸ਼ਨੀਵਾਰ ਨੂੰ ਜਦੋਂ ਬੰਦਗੀ ਸੀ ਤਾਂ ਮੈਂ ਇੱਕ ਟੈਸਟਮਨੀ ਪਾਈ ਸੀ। ਤਾਂ ਮਤਲਬ ਸਾਰੇ ਨਹੀਂ, ਪਰ ਕੁਝ ਲੋਕ ਇਸ਼ੂ ਬਣਾ ਰਹੇ ਆ ਕਿ ਉਸ ਟੈਸਟਮਨੀ ਦੇ ਵਿੱਚ ਪਾਸਟਰ ਜੀ ਨੇ ਇਹ ਗੱਲ ਕਹੀ ਕਿ ਯਹੋਵਾ ਦਾ ਨਾਮ ਨਹੀਂ ਲੈਣਾਗਾ। ਜਿਹਦੇ ਮਿਨਿਸਟਰੀ ਜਿਹਦੇ ਨਾਮ ਤੇ ਆ, ਇੱਕ ਵਾਰੀ ਦਿਖਾਓ, ਉੱਚਾ ਨਾਮ ਯਹੋਵਾ ਦਾ। ਦੇਖੋ, ਆ ਲਿਖਿਆ ਨਾ ਆਹ ਵਾਲਾ, ਉੱਚਾ ਨਾਮ ਯਹੋਵਾ ਦਾ, ਕਿਉਂਕਿ ਇਹ ਮੇਰਾ ਰੇਮਾ ਵਚਨ ਆ ਔਰ ਮੈਨੂੰ ਖੜੇ ਕਰਨ ਵਾਲਾ ਵੀ ਮੇਰਾ ਯਹੋਵਾ ਸਾਮਰਥੀ ਖੁਦਾ ਵਾ। ਮੈਂ ਇੱਥੇ ਲੋਕਾਂ ਨੂੰ ਖੁਸ਼ ਕਰਨ ਨਹੀਂ ਆਇਆ, ਮੇਰਾ ਯਹੋਵਾ ਜਾਣਦਾ ਮੈਂ ਉਹਦੇ ਨਾਲ ਕਿੰਨਾ ਵਫਾਦਾਰ ਆ। ਉਹ ਕਾਰਨ, ਉਹ ਰੀਜ਼ਨ ਕੀ ਸੀ ਜਿਹੜੀ ਉਹ ਟੈਸਟਮਨੀ ਅਗਰ ਕਿਸੇ ਨੇ ਨਹੀਂ ਚੰਗੀ ਤਰ੍ਹਾਂ ਸੁਣੀ, ਕਿਉਂਕਿ ਯਹੋਵਾ ਦੇ ਹੀ ਨਾਅਰੇ ਲੱਗਣੇ ਆ। ਉਹ ਕਾਰਨ ਕੀ ਸੀਗਾ ਕਿ ਜਦੋਂ ਕਦੇ ਵੀ ਅਸੀਂ ਕਿਤੇ ਵੀ ਜਾਂਦੇ ਹਾਂ, ਮੋਸਟਲੀ ਯਹੋਵਾ ਮੇਰੇ ਨਾਲ ਨਾਲ ਉਹਦੀ ਬੱਦਲੀ ਚੱਲਦੀ। ਉਸ ਰਾਤ ਵੀ ਬਹੁਤ ਜ਼ਿਆਦਾ ਤੂਫਾਨ, ਮੀਂਹ ਬਹੁਤ ਜ਼ਿਆਦਾ ਸੀ, ਕਿਉਂਕਿ ਮੈਂ ਜਿੱਥੇ ਖੜ੍ਹਦਾ ਸੀ ਮੈਂ ਉਹਨੂੰ ਨਾਮ ਲੈਂਦਾ ਸੀ ਕਿ ਯਹੋਵਾ ਤੇਰੇ ਦੂਤ, ਤੇਰੀ ਸਾਮਰਥ ਮੇਰੇ ਨਾਲ ਨਾਲ ਚੱਲੇ। ਤਾਂ ਇੱਕੋ ਦਮ ਮੇਰੇ ਉੱਪਰ ਬੱਦਲੀ ਆ ਕੇ ਤੇ ਬਾਰਿਸ਼ ਹੋਣ ਲੱਗ ਜਾਂਦੀ ਸੀ। ਤੇ ਜਿਹੜੇ ਮੇਰੇ ਨਾਲ ਗਏ ਸੀਗੇ ਉਹਨਾਂ ਨੇ ਵੀ ਇਹ ਚੀਜ਼ ਕਹੀ ਕਿ ਪਾਸਟਰ ਜੀ, ਮਤਲਬ ਬਾਰ-ਬਾਰ ਤੁਸੀਂ ਨਾਮ ਲੈਂਦੇ ਤਾਂ ਉਹਦੀ ਬਾਰਿਸ਼ ਹੋ ਜਾਂਦੀ, ਉਹਦੀ ਬਾਰਿਸ਼ ਹੋ ਜਾਂਦੀ। ਮੈਂ ਕਿਹਾ ਚੱਲ ਆਪਾਂ ਐਂ ਕਰਦੇ ਹਾਂ, ਜਿੰਨੀ ਦੇਰ ਆਪਾਂ ਘਰੇ ਨਹੀਂ ਪਹੁੰਚਦੇ ਉਨੀ ਦੇਰ ਆਪਾਂ ਯਹੋਵਾ ਦਾ ਨਹੀਂ, ਆਪਾਂ ਪ੍ਰਭੂ ਯੀਸ਼ੂ ਦਾ ਗੁਣਗਾਨ ਕਰਨਾ ਵਾ। ਇੱਕ ਨੋਰਮਲ ਜਿਹੀ ਗੱਲ ਆ ਵੀ ਚਲੋ ਇੱਕ ਜਿੱਦਾਂ ਆਪਾਂ ਕਹੀਏ ਵੀ ਚਲੋ ਯਹੋਵਾ ਮੈਂ ਜਦੋਂ ਯਾਦ ਕਰਦਾ ਉਹਦੀ ਬਾਰਿਸ਼ ਹੋਣ ਲੱਗ ਜਾਂਦੀ ਆ। ਤੇ ਮੈਂ ਕਿਹਾ ਵੀ ਆਪਾਂ ਐਂ ਕਰਾਂਗੇ, ਹੁਣ ਘਰੇ ਜਾ ਕੇ ਯਾਦ ਕਰਾਂਗੇ ਯਹੋਵਾ ਪਰਮੇਸ਼ਵਰ ਨੂੰ, ਕਿਉਂਕਿ ਮੈਂ ਜਦੋਂ ਯਾਦ ਕਰਦਾ ਉਹਦੀ ਬਾਰਿਸ਼ ਹੋ ਜਾਂਦੀ, ਫਿਰ ਸਾਡਾ ਆਉਣਾ ਬਹੁਤ ਮੁਸ਼ਕਲ ਸੀ। ਆਲਰੇਡੀ ਡੇਢ ਦੋ ਵੱਜ ਗਈ ਸਾਨੂੰ ਉੱਥੇ। ਇਹ ਯਹੋਵਾ ਦੀ ਮਿਨਿਸਟਰੀ ਆ, ਯਹੋਵਾ ਵਾ ਤਾਂ ਮੇਰਾ ਵਜੂਦ ਆ। ਤੁਸੀਂ ਜਿੰਨੇ ਵਚਨ ਪੜ੍ਹੋਗੇ, ਮੈਂ ਮਿਨਿਸਟਰੀ 'ਚ ਇੱਕ ਇੱਕ ਵਚਨ ਤੁਹਾਨੂੰ ਦਿਖਾਉਣਾ ਵਾ। ਬੈਕ ਸਾਈਡ ਕਰੋ, ਆਹ ਦੇਖੋ ਇੱਧਰ, ਇਹ ਯਹੋਵਾ ਨੇ ਮੇਰੇ ਨਾਲ ਗੱਲਾਂ ਕੀਤੀਆਂ। हे मेरे मन, यहोवा को धन्य कह और उसकी किसी उपकार को ना भूलना, मेरा यहोवा परमेश्वर, क्योंकि यहोवा हमारा न्यायी है, यहोवा हमारा हाकिम है, यहोवा हमारा राजा है, वही हमारा उद्धार करेगा। ਇਹ ਵੀ ਮੇਰੇ ਯਹੋਵਾ ਨਾਲ ਗੱਲ ਹੋਈ ਆ। यहोवा तू तो मेरी चारों ओर मेरी ढाल है, तू मेरी मस्तक को मेरा ऊंचा करने वाला और मेरी महिमा को बढ़ाने वाला है। खुदावंद खुदा। ਇੱਧਰ ਦੇਖ, ਇੱਥੇ ਵੀ ਯਹੋਵਾ ਪਰਮੇਸ਼ਵਰ ਨੇ ਮੇਰੇ ਨਾਲ ਗੱਲ ਕੀਤੀ ਕਿ मैं तो परमेश्वर को पुकारूंगा और यहोवा मुझे बचा लेगा। ਔਰ ਸੇਮ ਇਦਾਂ ਹੀ ਹੋਇਆ। ਚੰਗੀ ਤਰ੍ਹਾਂ ਦੇਖੋ, मैं तो परमेश्वर को पुकारूंगा और यहोवा मुझे बचा लेगा। ਤੇ ਯਹੋਵਾ ਨੇ ਅੱਗੇ ਮੈਨੂੰ ਕੀ ਕਿਹਾ ਵਾ ਕਿ जब वह मुझको पुकारे तब मैं उसकी सुनूंगा, संकट में मैं उसके संग रहूंगा, मैं उसको बचाकर उसकी महिमा बढ़ाऊंगा। ਹਾਲੇਲੂਇਆ। ਉਸ ਤੋਂ ਬਾਅਦ ਇੱਕ ਵਚਨ ਤੁਹਾਨੂੰ ਹੋਰ ਦਿਖਾਉਂਦੇ ਆ, ਅੱਗੇ ਦਿਖਾ। ਇਹਦੇ 'ਚ ਵੀ ਪੜੋ ਕੀ ਲਿਖਿਆ ਵਾ। यहोवा ने मुझे दूर से दर्शन देकर कहा कि मैं तुझसे सदा प्रेम रखता आया हूँ, इस कारण मैंने तुझ पर अपनी करुणा बनाए रखी है। ਇਹ ਮਿਨਿਸਟਰੀ ਯਹੋਵਾ ਦੀ ਆ। ਹਰ ਜਗ੍ਹਾ ਯਹੋਵਾ ਦੇ ਵਚਨ ਆ, ਹਰ ਜਗ੍ਹਾ ਯਹੋਵਾ ਦੇ ਵਚਨ ਆ। ਜਿੱਥੇ ਮਰਜ਼ੀ ਤੁਸੀਂ ਨਿਗਾਹ ਮਾਰ ਲਓ, ਸਿਰਫ ਯਹੋਵਾ, ਸਿਰਫ ਯਹੋਵਾ, ਸਿਰਫ ਯਹੋਵਾ ਵਾ। ਔਰ ਯਹੋਵਾ ਦੀ ਮਹਿਮਾ ਖੁਦਾਵੰਦ ਦੀ ਸਦਾ ਹੀ ਹੁੰਦੀ ਰਵੇ, ਯਹੋਵਾ ਦਾ ਨਾਮ ਸਦਾ ਹੀ ਰਵੇ। ਅੱਜ ਯਹੋਵਾ ਦੀ ਕਿਰਪਾ ਸਦਕਾ ਹੀ ਮੈਂ ਤੁਹਾਡੇ ਵਿੱਚ ਖੜਾ ਵਾਂ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕਰਦੇ ਹੋ। ਪਰਮੇਸ਼ਵਰ ਯਹੋਵਾ ਨੇ ਮੈਨੂੰ ਸਾਂਭ ਕੇ ਰੱਖਿਆ। ਉਹਦੇ ਕਰੋੜਾਂ ਕਰੋੜਾਂ ਦੂਤ ਇੱਥੇ ਘਰ 'ਚ ਸਾਡੇ ਆਮ ਹੀ ਤੁਰੇ ਫਿਰਦੇ ਆ। ਪਰਮੇਸ਼ਵਰ ਦੇ, ਖੁਦਾਵੰਦ ਦੇ ਕੰਮ ਹੁੰਦੇ ਰਹਿਣ। ਯਹੋਵਾ ਤੋਂ ਮੈਂ ਇੱਕ ਇੰਚ ਪਾਸੇ ਨਹੀਂ ਗਾ। ਯਹੋਵਾ ਬਿਨਾਂ ਮੇਰੀ ਕੋਈ ਜ਼ਿੰਦਗੀ ਨਹੀਂ, ਕੋਈ ਵਜੂਦ ਨਹੀਂ। ਤੁਸੀਂ ਉਹ ਚੀਜ਼ ਨੂੰ ਸਮਝੋ ਕਿ ਬੰਦਾ ਕਿੱਦਾਂ ਕਹਿੰਦਾ ਪਿਆ ਵਾ। ਹੋ ਸਕਦਾ ਮੇਰੇ ਕੋਈ ਮਿਸਟੇਕ ਹੋਵੇ, ਹੋ ਸਕਦਾ ਮੇਰੇ ਕੁਝ ਬੋਲਣ ਦਾ ਲਹਿਜ਼ਾ ਅਲੱਗ ਹੋਵੇ, ਹੈ ਨਾ, ਕਿਉਂਕਿ ਉਸ ਟਾਈਮ ਤਾਂ ਮੈਨੂੰ ਸੁਰਤ ਨਹੀਂ ਸੀ, ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਸੀ ਕਿ ਮੈਂ ਕੀ ਕਹਿਣਾ ਕੀ ਨਹੀਂ ਕਹਿਣਾ, ਮੈਨੂੰ ਕੁਝ ਨਹੀਂ ਸੀ ਪਤਾ। ਪਰ ਮੈਨੂੰ ਇੰਨਾ ਪਤਾ ਸੀ ਕਿ ਮੇਰੇ ਯਹੋਵਾ ਦੀ ਮਹਿਮਾ ਹੁੰਦੀ ਰਵੇ। ਅਗਰ ਕੋਈ ਸਾਥ ਦੇ ਨਹੀਂ ਨਾ ਸਕਦਾ ਹੁੰਦਾਗਾ ਤਾਂ ਤੁਸੀਂ ਕਦੇ ਵੀ ਉਸ ਚੀਜ਼ ਦਾ ਇਸ਼ੂ ਨਾ ਬਣਾਓ। ਯਹੋਵਾ ਸਾਮਰਥੀ ਪਰਮੇਸ਼ਵਰ ਜਾਣਦਾ ਉਹਦੀ ਨਿਗਾਹ 'ਚ ਮੇਰੀ ਕੀ ਵੈਲਿਊ ਔਰ ਮੇਰੀ ਨਿਗਾਹ 'ਚ ਮੇਰਾ ਯਹੋਵਾ ਕੀ ਹੈ ਮੇਰੇ ਲਈ। ਮੈਂ ਲੋਕਾਂ ਨੂੰ ਖੁਸ਼ ਕਰਨ ਨਹੀਂ ਆਇਆ, ਨਾ ਹੀ ਮੈਂ ਲੋਕਾਂ ਦੀ ਇੱਥੇ ਕੋਈ ਸਲਾਹਨਾ ਕਰੂੰਗਾ ਜਾਂ ਲੋਕਾਂ ਲਈ ਸਫਾਈਆਂ ਪੇਸ਼ ਕਰੂੰਗਾ। ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਮੈਨੂੰ ਸਿਰਫ ਤੇ ਸਿਰਫ ਯਹੋਵਾ ਨਾਲ, ਮੇਰੇ ਖੁਦਾ ਨਾਲ ਆ। ਕਿਉਂਕਿ ਸਾਡੇ ਸਪਿਰਚੁਅਲ ਫਾਦਰ ਅਪੋਸਟਲ ਅੰਕੁਰ ਨਰੂਲਾ ਜੀ, ਉਹਨਾਂ ਨੇ ਕੀ ਕਿਹਾ ਕਿ ਪਹਿਲੇ ਨੰਬਰ ਤੇ ਤੇਰਾ ਖੁਦਾ ਵਾ, ਦੂਜੇ ਤੇ ਤੇਰਾ ਪਰਿਵਾਰ ਆ ਔਰ ਤੀਜੇ ਤੇ ਸੇਵਕਾਈ ਆ। ਸੋ ਸੇਮ ਉਹ ਚੀਜ਼ ਮੈਂ ਫੋਲੋ ਕਰੂੰਗਾ। ਪਹਿਲੇ ਨੰਬਰ ਤੇ ਮੇਰਾ ਯਹੋਵਾ ਪ੍ਰਭੂ ਯੀਸ਼ੂ ਆ, ਦੂਜੇ ਨੰਬਰ ਤੇ ਮੇਰੀ ਫੈਮਿਲੀ ਆ ਜਿਨ੍ਹਾਂ 'ਚ ਮੈਂ ਖੜਾ ਵਾਂ, ਤੁਸੀਂ ਸਾਰੇ ਹੋ ਜਿੰਨੀ ਵੀ ਕਲੀਸਿਆ ਆਉਂਦੀ ਆ, ਔਰ ਤੀਜੇ ਤੇ ਮੇਰੀ ਪਾਸਟਰ ਦੀ ਸੇਵਕਾਈ ਆ। ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਕੋਈ ਇਸ਼ੂ ਬਣਾਉਂਦਾ, ਗੱਲਾਂ ਕਰਦਾ, ਉਹ ਅਗਲੇ ਦੀ ਸੋਚ ਆ, ਕਿਉਂਕਿ ਮੈਂ ਕਿਸੇ ਦੀ ਸੋਚ ਨਹੀਂ ਬਦਲ ਸਕਦਾ, ਪਰ ਮੇਰਾ ਯਹੋਵਾ ਪਰਮੇਸ਼ਵਰ ਹਰ ਇੱਕ ਦੀ ਜ਼ਿੰਦਗੀਆਂ ਨੂੰ ਬਦਲਦਾ। ਸੋ ਮੈਂ ਖੁਸ਼ ਆ, ਮੈਂ ਤੁਹਾਡੇ ਸਾਹਮਣੇ ਆ, ਬਿਲਕੁਲ ਫ੍ਰੀ ਆ ਔਰ ਕੱਲ੍ਹ ਹੀ ਤੁਹਾਡਾ ਸਾਰਿਆਂ ਦਾ ਮੋਸਟ welcome ਕਰਦਾ ਵਾਂ। ਕੱਲ੍ਹ ਸੇਮ Yahova Ministry ਦੇ ਵਿੱਚ ਸੇਮ ਸ਼ਨੀਵਾਰ ਨੂੰ ਉੱਦਾਂ ਹੀ ਪ੍ਰੇਅਰ ਹੋਊਗੀ, ਬੰਦਗੀ ਹੋਊਗੀ, ਸਪੈਸ਼ਲ ਐਕਸੀਡੈਂਟਲ ਕੇਸਾਂ ਦੇ ਲਈ ਜੋ ਪਰਮੇਸ਼ਵਰ ਦੇ ਪਵਿੱਤਰ ਆਤਮਾ ਨੇ ਮੈਨੂੰ ਗਾਈਡ ਕੀਤਾ ਵਾ। ਕੱਲ੍ਹ ਰਾਤੀ ਵੀ ਯਹੋਵਾ ਪਰਮੇਸ਼ਵਰ ਦੇ ਆਤਮਾ ਨੇ ਮੈਨੂੰ ਹੁਕਮ ਦਿੱਤਾ ਸੀ ਕਿ ਤੂੰ ਕਿਸ ਵਿਧੀ ਨਾਲ ਉਹ ਪ੍ਰੇਅਰ ਕਰਵਾਉਣੀ ਆ, ਤਾਂ ਮੈਂ ਰੈਡੀ ਆ ਔਰ I hope ਤੁਸੀਂ ਸਾਰੇ ਰੈਡੀ ਹੋਵੋਗੇ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ, ਕਿਉਂਕਿ ਖੁਦਾ ਸਾਮਰਥੀ ਖੁਦਾ ਵਾ। ਉਹਦੇ ਲਈ ਕਦੇ ਸੋਚਣਾ ਨਹੀਂਗਾ, ਕਦੇ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਰੱਖਣਾਗਾ। ਜੋ ਹੋਇਆ ਕੁਛ ਸਮੇਂ ਦਾ ਹੇਰ ਫੇਰ ਹੋ ਸਕਦਾ, ਪਰ ਤੁਸੀਂ ਇੱਕ ਚੀਜ਼ ਮੈਂ ਤੁਹਾਨੂੰ ਸਪੈਸ਼ਲੀ ਦੱਸਣਾ ਚਾਹੁੰਦਾ। ਮੈਂ ਮੋਟਰਸਾਈਕਲ 'ਤੇ ਸੌ ਦੀ ਸਪੀਡ 'ਤੇ ਸੀ ਜਦੋਂ ਟਾਹਣਾ ਅਚਾਨਕ ਸਾਡੇ ਮੂਹਰੇ ਆ ਕੇ ਡਿੱਗਿਆ। ਮੈਂ ਬੁੜਕਦਾ ਗਿਆ ਹੋਊਂਗਾ ਅੱਧਾ ਕਿਲੋਮੀਟਰ, ਔਰ ਯਹੋਵਾ ਹੀ ਸੀ ਜਿਹਨੇ ਮੇਰੇ, ਆਹ ਦੇਖੋ ਮੇਰੀਆਂ ਸੱਟਾਂ, ਜਿਹਨੇ ਮੇਰੀ ਇੱਕ ਵੀ ਹੱਡੀ ਨਹੀਂ ਟੁੱਟਣ ਦਿੱਤੀ, ਮੇਰੀ ਗਰਦਨ ਨੂੰ ਸਾਂਭ ਕੇ ਰੱਖਿਆ, ਮੇਰੀਆਂ ਪਸਲੀਆਂ ਨੂੰ ਸਾਂਭ ਕੇ ਰੱਖਿਆ, ਮੇਰੀਆਂ ਲੱਤਾਂ ਬਾਹਾਂ ਨੂੰ ਸਾਂਭ ਕੇ ਰੱਖਿਆ। ਉਹ ਯਹੋਵਾ ਹੀ ਸੀ, ਕੋਈ ਦੂਜਾ ਨਹੀਂ ਸੀ, ਯਹੋਵਾ ਹੀ ਆ। ਔਰ ਯਹੋਵਾ ਦੀ ਸਾਮਰਥ ਹੀ ਆ ਜੋ ਸਾਨੂੰ ਇੱਥੋਂ ਤੱਕ ਲਈ ਫਿਰਦੀ, ਔਰ ਯਹੋਵਾ ਦੇ ਹੀ ਕੰਮ ਕਰਨੇ, ਮੈਂ ਕਿਸੇ ਲੋਕਾਂ ਲਈ ਕੰਮ ਨਹੀਂ ਕਰ ਰਿਹਾ ਗਾ। ਸੋ ਮੈਂ ਸਾਰਿਆਂ ਨੂੰ ਇਹ ਚੀਜ਼ ਕਹਿਣਾ ਚਾਹੁੰਦਾ ਵਾਂ, ਤੁਸੀਂ ਸਾਰੇ ਯਹੋਵਾ ਦਾ ਧੰਨਵਾਦ ਕਰੋ, ਪ੍ਰਭੂ ਯੀਸ਼ੂ ਦਾ ਧੰਨਵਾਦ ਕਰੋ, ਕਿਉਂਕਿ ਪ੍ਰਭੂ ਯੀਸ਼ੂ ਦਾ ਇੱਕ ਰੋਲ ਸੀ ਕਿ ਯਹੋਵਾ ਦਾ ਔਰ ਆਪਣੇ ਲੋਕਾਂ ਦਾ ਰਿਸ਼ਤਾ ਚੰਗਾ ਕਰਨ ਵਾਸਤੇ ਪ੍ਰਭੂ ਯੀਸ਼ੂ ਨੇ ਆਪਣੀ ਕੁਰਬਾਨੀ ਦਿੱਤੀ। ਅਗਰ ਆਪਾਂ ਸਹੀ ਚੀਜ਼ ਸਮਝੀਏ ਤਾਂ ਪ੍ਰਭੂ ਯੀਸ਼ੂ ਨੇ ਕੀ ਕਿਹਾ ਕਿ ਜਿਹਨੇ ਮੈਨੂੰ ਦੇਖ ਲਿਆ ਉਹਨੇ ਪਿਤਾ ਨੂੰ ਦੇਖਿਆ ਵਾ। ਯਹੋਵਾ 'ਚ ਹੀ ਪ੍ਰਭੂ ਯੀਸ਼ੂ ਆ, ਪ੍ਰਭੂ ਯੀਸ਼ੂ 'ਚ ਹੀ ਯਹੋਵਾ ਵਾ। ਇਹਨਾਂ ਤੋਂ ਆਪਾਂ ਕਦੇ ਪਾਸੇ ਨਹੀਂ ਹੋ ਸਕਦੇ। ਇਹ ਮਿਨਿਸਟਰੀ ਦਾ ਨਾਮ ਵੀ Yahova Ministry ਆ ਔਰ ਇਹ ਕਿਸੇ ਪਰਸਨ ਦੀ ਮਿਨਿਸਟਰੀ ਨਹੀਂ, ਸਾਕਸ਼ਾਤ ਹੀ ਯਹੋਵਾ ਦਾ ਆਤਮਾ ਇਹਨੂੰ ਚਲਾਉਂਦਾ ਵਾ। ਔਰ ਸਾਰਿਆਂ ਨੂੰ ਮੇਰੇ ਵੱਲੋਂ ਫਿਰ ਤੋਂ ਇੱਕ ਵਾਰੀ ਜੈ ਮਸੀਹ ਦੀ। ਔਰ ਮੈਂ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੀਆਂ ਦੁਆਵਾਂ ਸਦਕਾ ਔਰ ਯਹੋਵਾ ਸਾਮਰਥੀ ਪਰਮੇਸ਼ਵਰ ਦੀ ਮਹਿਮਾ ਦੇ ਸਦਕਾ, ਜਿਵੇਂ ਉਹਨਾਂ ਦੀ ਮਹਿਮਾ ਆਪਾਂ ਕਰਦੇ ਹਾਂ, ਤਾਂ ਅੱਜ ਮੈਂ ਤੁਹਾਡੇ ਵਿਚਕਾਰ ਖੜ੍ਹਾ। ਸੋ ਸਾਰਿਆਂ ਨੂੰ ਜੈ ਮਸੀਹ ਦੀ। Hallelujah, hallelujah.